ਨਮਸਕਾਰ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਥੋੜ੍ਹੀ ਧਾਰਮਿਕ ਗੱਲ ਕਰ ਲਈਏ। ਜੇ ਗੱਲ ਕਰਦੇ ਆ ਧਾਰਮਿਕ, ਕੋਈ ਮਾੜੀ ਮੋਟੀ ਮੈਥੋਂ ਗਲਤੀ ਹੋ ਗਈ ਤਾਂ ਮਾਫੀ ਚਾਹੁੰਦਾ ਜੀ ਮੈਂ। ਵੀ ਆਪਾਂ ਅੱਜ ਦੱਸਣਾ ਤੁਹਾਨੂੰ, ਨੌਲੇਜ ਲੈਣੀ ਆ ਵੀ ਆਪਾਂ ਜੀਂਦੇ ਜੀ ਮਰਨਾ ਕੀ ਹੈ, ਵੀ ਆਪਾਂ ਜਿਉਂਦੇ ਜੀ ਕਿਵੇਂ ਮਰ ਸਕਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਨਾਨਕ ਜੀਵਤਿਆਂ ਮਰ ਜਾਈਐ ਐਸਾ ਜੋਗ ਕਮਾਈਐ। ਕਬੀਰ ਸਾਹਿਬ ਨੇ ਵੀ ਕਿਹਾ, ਜਿਸ ਮਰਨੇ ਸੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਹੁਣ ਜੀਂਦੇ ਜੀ ਮਰਨਾ ਹੈ ਕੀ? ਕਹਿੰਦੇ ਨੇ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ। ਹੁਣ ਇੱਕੋ ਕੀ ਹੈ? ਇੱਕੋ ਸਿਮਰੋ। ਕੋਈ ਰਾਮ ਰਾਮ ਕਹਿ ਲੈਂਦਾ ਹੈ, ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਅੱਲਾ ਅੱਲਾ ਕਹਿੰਦਾ। ਉਹ ਕਹਿੰਦਾ ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦਿਆ ਬੁਝਾਈ ਜੀਉ। ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਨਾਮ ਉਹਨਾਂ ਕੋਲ ਹੀ ਹੁੰਦਾ, ਉਹੀ ਹੁਕਮ ਲੈ ਕੇ ਆਉਂਦੇ ਨੇ। ਪੂਰੇ ਸਤਿਗੁਰ ਤੋਂ ਲਿਆ ਜਾਂਦਾ, ਮਾਸਟਰ ਕਹਿ ਲਓ ਉਹਨੂੰ, ਆਪਾਂ ਕੁਛ ਵੀ ਕਹਿ ਲਓ। ਵੀ ਇੱਕੋ ਸਿਮਰੋ ਨਾਨਕ, ਇੱਕੋ ਕਿਸ ਕੀ ਸਿਮਰੀਐ, ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ। ਫਿਰ ਕਹਿੰਦੇ ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦਿਆ ਬੁਝਾਈ ਜੀਉ। ਉਹ ਕਾਹਦਾ ਹੁਕਮ ਹੈ? ਅੱਖਾਂ ਬਾਝੋਂ ਦੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਜਿਉ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੂੰ ਕਸਬੋ। ਜੀਂਦੇ ਜੀ ਮਰਨਾ ਕੀ ਹੈ? ਜੀਂਦੇ ਜੀ ਮਰਨਾ ਹੈਗਾ, ਜਦੋਂ ਸਾਡੀ ਮੌਤ ਆਉਂਦੀ ਹੈ, ਅਸੀਂ ਮਰਦੇ ਹਾਂ, ਸਾਡੇ ਸਭ ਤੋਂ ਪਹਿਲਾਂ ਪੈਰ ਠੰਡੇ ਹੁੰਦੇ ਨੇ, ਫਿਰ ਸਾਡੇ ਗੋਡੇ ਠੰਡੇ ਹੁੰਦੇ ਨੇ, ਫਿਰ ਸਾਡੀ ਇੱਥੋਂ ਠੰਡ, ਛਾਤੀ ਠੰਡੀ ਹੁੰਦੀ ਹੈ, ਫਿਰ ਸਿਮਟ ਜਾਂਦੀ ਹੈ ਰੂਹ ਆ ਕੇ ਇੱਥੇ, ਫਿਰ ਉਹ ਬਾਹਰ ਨਿਕਲ ਜਾਂਦੀ ਹੈ। ਜਦੋਂ ਸਾਨੂੰ ਡਾਕਟਰ ਦੇਖਦਾ ਆ ਕੇ ਵੀ ਚੈੱਕ ਕਰ ਲਓ, ਬੰਦੇ ਦੇ ਸਾਹ ਨਹੀਂ ਆਉਂਦੇ, ਕਹਿੰਦੇ ਉਹ ਮਰ ਗਿਆ। ਇਹੀ ਜੀਂਦੇ ਜੀ ਮਰਨਾ ਹੈ। ਵੀ ਜਦੋਂ ਅਸੀਂ ਨੌਆਂ ਦੁਆਰਿਆਂ ਚੋਂ ਖਿਆਲ ਕੱਢ ਕੇ 10ਵੇਂ 'ਚ ਨਾਲ ਜੋੜਾਂਗੇ, ਨੌ ਦੁਆਰੇ ਨਵੇਂ ਦਰ ਫੀਕੇ, ਰਸ ਅੰਮ੍ਰਿਤ 10ਵੇਂ 'ਚ ਬੀਜੇ, ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ ਗੁਰਮਤਿ ਸਤ ਸੁਣਾਵਣਿਆ।
ਜਦੋਂ ਅਸੀਂ ਉਹਨੂੰ ਮਾਲਕ ਨੂੰ ਯਾਦ ਕਰਾਂਗੇ, ਪ੍ਰੈਕਟਿਸ ਕਰਾਂਗੇ ਰੋਜ਼-ਰੋਜ਼, ਫਿਰ ਸਾਡੀ ਰੂਹ ਸਿਮਟ ਕੇ ਇੱਥੇ ਆ ਜਾਊਗੀ। ਇਹਨੂੰ ਤੀਜਾ ਤਿਲ ਕਹਿੰਦੇ ਨੇ। ਜਦੋਂ ਇੱਥੇ ਸਿਮਟ ਗਈ ਰੂਹ, ਅਸੀਂ ਰੋਜ਼-ਰੋਜ਼ ਮਾਲਕ ਨੂੰ ਧਿਆਈ ਜਾਵਾਂਗੇ, ਉਹਨੂੰ ਸੱਚੇ ਪਾਤਸ਼ਾਹ ਨੂੰ ਧਿਆਈ ਜਾਵਾਂਗੇ, ਉਹਦੇ ਦਰਵਾਜ਼ੇ ਤੇ ਰੋਜ਼ ਜਾਈ ਜਾਵਾਂਗੇ। ਜੇ ਕੁੱਤਾ ਵੀ ਆਪਣੇ ਦਰਵਾਜ਼ੇ ਰੋਜ਼ ਆ ਕੇ ਬੈਠੇ, ਇੱਕ ਦਿਨ ਆਪਾਂ ਰੋਟੀ ਪਾਵਾਂਗੇ। ਸੁਰਤ ਉਹਦੀ ਉੱਥੇ ਚੜੂਗੀ ਜਿਹੜਾ ਚੋਰੀ, ਠੱਗੀ, ਬੇਈਮਾਨੀ ਛੱਡ ਕੇ ਉਹ ਮਾਲਕ ਨਾਲ ਲਿਵ ਜੋੜੂਗਾ। ਫਿਰ ਇੱਥੋਂ ਸਾਡਾ ਖਿਆਲ ਨਿਕਲ ਜਦੋਂ ਉੱਪਰ ਵਗ ਗਿਆ ਬ੍ਰਹਮਾ ਖੰਡਾਂ ਬ੍ਰਹਮੰਡਾਂ 'ਚ, ਉਹ 2 ਘੰਟੇ ਬਾਅਦ, 4 ਘੰਟੇ ਬਾਅਦ, ਇਹਨੂੰ ਜੀਂਦੇ ਜੀ ਮਰਨਾ ਕਹਿੰਦੇ। ਇਹ ਮਰਨਾ ਨਹੀਂ ਹੈਗਾ ਵੀ ਅਸੀਂ ਮਰ ਗਏ, ਸਾਨੂੰ ਫੂਕ ਆਏ, ਉਹਨੂੰ ਜੀਂਦੇ ਜੀ ਮਰਨਾ ਕਹਿੰਦੇ। ਗੁਰੂ ਸਾਹਿਬਾਨ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਇਹੀ ਸਮਝਾਇਆ ਵੀ ਜੀਂਦੇ ਜੀ ਮਰਨ ਦਾ ਮਤਲਬ ਇਹ ਹੈ ਵੀ ਅਸੀਂ ਨੌਆਂ ਦੁਆਰਿਆਂ ਚੋਂ ਸੁਰਤ ਸਮੇਟ ਕੇ 10ਵੇਂ ਦਵਾਰ ਕਰ, ਨੌ ਦੁਆਰੇ ਨਵੇਂ ਦਰ ਫੀਕੇ, 10 ਅੰਮ੍ਰਿਤ 10ਵੇਂ ਚ ਬੀਜੇ। ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤਿ ਸ਼ਬਦ ਛਨਾ ਬਣਿਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸਵੇਰੇ ਉੱਠ ਕੇ ਉਹਦੇ ਮਾਲਕ ਦੀ ਯਾਦ 'ਚ ਬੈਠਣਾ ਚਾਹੀਦਾ। ਰੋਜ਼ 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 ਨਾ ਬਿਨਾਂ ਨਾਂਗਾ ਤੋਂ ਬੈਠਣਾ ਚਾਹੀਦਾ। ਜੇ ਬਿਨਾਂ ਨਾਂਗਾ ਬੈਠਾਂਗੇ ਤਾਂ ਸਾਡੇ ਕੁਛ ਪੱਲੇ ਪਊ। ਇਸ ਕਰਕੇ ਵੀਡੀਓ ਬਾਹਲੀ ਲੰਬੀ ਨਾ ਹੋ ਜਾਏ, ਮੈਂ ਇੰਨੀ ਬੇਨਤੀ ਕਰਦਾ ਤੁਹਾਨੂੰ ਵੀ ਰੋਜ਼ ਉਹਦੀ ਯਾਦ 'ਚ ਬੈਠੋ ਤਾਂ ਤੁਹਾਡੀ ਇੱਕ ਦਿਨ ਜ਼ਰੂਰ ਸੁਣੂਗਾ ਉਹ, ਤੁਹਾਨੂੰ ਆਪਦੇ ਕੋਲ ਬੁਲਾ ਕੇ ਸਾਰਿਆਂ ਨੂੰ ਦੱਸੂਗਾ ਉਹ। ਖੰਡਾਂ ਬ੍ਰਹਮੰਡਾਂ ਦੀ ਸੈਰ ਕਰਾਊ, ਸਾਰੇ ਕਿਤੇ ਘੁੰਮੋਗੇ ਤੁਸੀਂ। ਬਸ ਛੱਡਣਾ ਪਊ ਸਾਰਾ ਕੁਛ, ਭਲਾ ਕਰਨਾ ਪਊ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਸਵੇਰੇ ਉੱਠ ਕੇ ਸਾਰਿਆਂ ਦਾ ਭਲਾ ਮੰਗਦਾ ਹੈ, ਉਹਦਾ ਕਦੇ ਬੁਰਾ ਨਹੀਂ ਹੁੰਦਾ। ਲੱਖ ਦੁਨੀਆ ਬੁਰਾ ਕਰੀ ਜਾਵੇ, ਲੱਖ ਤੁਹਾਡੇ ਮਗਰ ਤੁਹਾਡੇ ਵੈਰੀ ਪੈ ਜਾਣ, ਜਦੋਂ ਅਕਾਲ ਪੁਰਖ ਤੁਹਾਡੇ ਨਾਲ ਆ, ਤੁਹਾਡਾ ਕੋਈ ਬਾਲ ਨਹੀਂ ਵਿੰਗਾ।